ਹਾਂਜੀ ਕਿਸਾਨ ਵੀਰੋ, ਜਨਵਰੀ ਮਹੀਨੇ ਦੇ ਵਿੱਚ ਜਿਹੜੇ ਆਪਣੇ ਕਿਸਾਨ ਵੀਰ ਕੱਦੂ, ਕਰੇਲੇ, ਤੋਰੀਆਂ ਦੇ ਬੀਜ ਉਗਾਉਣਾ ਚਾਹੁੰਦੇ ਨੇ, ਕਿਉਂਕਿ ਇਹ ਮਹੀਨਾ ਜਿਹੜਾ ਜਨਵਰੀ ਮਹੀਨੇ ਦੇ ਵਿੱਚ ਜ਼ਿਆਦਾ ਠੰਡ ਹੋਣ ਦੇ ਕਾਰਨ ਜਿਹੜੇ ਆਪਣੇ ਕੱਦੂ ਕਰੇਲਿਆਂ ਦੇ ਬੀਜ ਨੇ ਥੋੜ੍ਹਾ ਕੁ ਲੇਟ ਉੱਗਦੇ ਨੇ। ਜੇਕਰ ਆਪਾਂ ਸਮਾਂ ਦੇਖੀਏ ਤਾਂ ਅੱਠ ਦਿਨਾਂ ਤੋਂ ਲੈ ਕੇ ਪੰਦਰਾਂ ਦਿਨ ਤੱਕ ਜਿਹੜੇ ਆਪਣੇ ਬੀਜ ਉੱਗਣ ਦਾ ਸਮਾਂ ਲੈ ਜਾਂਦੇ ਨੇ, ਕਿਉਂਕਿ ਜ਼ਿਆਦਾ ਠੰਡ ਹੋਣ ਦੇ ਕਾਰਨ ਜੇਕਰ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੱਤਰ ਅੱਸੀ ਰੁਪਏ ਕਿਲੋ ਵਾਲੇ ਕੱਦੂ ਕਰੇਲੇ ਖਾਣਾ ਨਹੀਂ ਚਾਹੁੰਦੇ ਤਾਂ ਆਪਾਂ ਨੂੰ ਖੁਦ ਮਿਹਨਤ ਕਰਕੇ ਇਹਨਾਂ ਦਿਨਾਂ ਦੇ ਵਿੱਚ ਹੁਣ ਆਪਾਂ ਕੱਦੂ ਕਰੇਲੇ ਦੇ ਆਪਾਂ ਬੀਜ ਉਗਾ ਸਕਦੇ ਹਾਂ। ਅਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਵਿਧੀ ਸ਼ੇਅਰ ਕਰਾਂਗੇ ਜਿਹਦੇ ਨਾਲ ਆਪਾਂ ਸੌਖੇ ਤਰੀਕੇ ਦੇ ਨਾਲ ਹੀ ਆਪਾਂ ਬੜੇ ਆਸਾਨੀ ਦੇ ਨਾਲ ਜਿਹੜੇ ਆਪਣੇ ਜਿੰਨੇ ਵੀ ਬੀਜ ਆਪਾਂ ਬੀਜਾਂਗੇ ਉਹ ਪੂਰੇ ਤਰੀਕੇ ਦੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਆਪਣੇ ਜਰਮੀਨੇਟ ਹੋਣਗੇ, ਜਰਮੀਨੇਸ਼ਨ ਹੋਣਗੇ, ਤਾਂ ਆਪਾਂ ਵਧੀਆ ਆਪਾਂ ਆਪਾਂ ਆਪਦੀ ਘਰੇਲੂ ਸਬਜ਼ੀ ਆਪਾਂ ਤਿਆਰ ਕਰ ਸਕਦੇ ਹਾਂ। ਅਤੇ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਜਦੋਂ ਆਪਾਂ ਕਿਸਾਨ ਵੀਰ ਆਪਾਂ ਕਰੇਲੇ ਬੀਜਦੇ ਹਾਂ, ਜੋ ਵੀ ਆਪਾਂ ਬੀਜ ਬੀਜਨੇ, ਆਪਾਂ ਬਾਜ਼ਾਰੋਂ ਬੀਜ ਲੈ ਕੇ ਆਉਣੇ, ਜਿੱਥੋਂ ਚਾਹੇ ਜਿੱਥੋਂ ਵੀ ਤੁਸੀਂ ਲੈ ਕੇ ਆਉਂਦੇ ਹੋ, ਤਾਂ ਪਹਿਲਾਂ ਆਪਾਂ ਕਿਸਾਨ ਵੀਰੋ ਜਿਹੜੀ ਆਪਾਂ ਮਿੱਟੀ ਲੈਣੀ ਹੈ, ਮਿੱਟੀ ਦੇ ਵਿੱਚ ਆਪਾਂ ਸੁੱਕੀ ਮਲੀ, ਜਿਹੜੀ ਆਪਣੀ ਸੁੱਕੀ ਰੂੜੀ ਹੁੰਦੀ ਉਹ ਆਪਾਂ ਵਿੱਚ ਮਿਕਸ ਕਰ ਲੈਣੀ ਹੈ। ਯਾਨੀ ਕਿ ਸੁੱਕਾ ਗੋਹਾ ਲੈਣਾ ਆਪਾਂ, ਸੁੱਕੀ ਮਲੀ, ਇਹ ਨਾ ਹੋਵੇ ਕਿ ਆਪਾਂ ਜਿਹੜਾ ਗਿੱਲਾ ਗੋਹਾ ਹੁੰਦਾ ਉਹ ਆਪਾਂ ਨਹੀਂ ਵਰਤਾਂਗੇ, ਸੁੱਕਾ ਜਿਵੇਂ ਆਪਾਂ ਮਲੀ ਕਹਿ ਦਿੰਦੇ ਹਾਂ ਪਿੰਡਾਂ ਦੇ ਵਿੱਚ, ਉਹਨੂੰ ਆਪਾਂ ਮਿੱਟੀ ਦੇ ਵਿੱਚ ਮਿਕਸ ਕਰਕੇ, ਯਾਨੀ ਕਿ ਸੱਤਰ ਪਰਸੈਂਟ ਮਿੱਟੀ, ਤੀਹ ਚਾਲੀ ਪਰਸੈਂਟ ਜਿਹੜੀ ਆਪਣੀ ਵਿੱਚ ਮਲੀ ਹੋਣੀ ਚਾਹੀਦੀ। ਉਹਨੂੰ ਆਪਾਂ ਥੈਲੇ ਲੈ ਆਉਣੇ ਨੇ ਬਾਜ਼ਾਰ ਦੇ ਵਿੱਚੋਂ, ਲਿਫਾਫਿਆਂ ਦੇ ਬਣੇ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਉਹਨੂੰ ਆਪਾਂ ਮਿੱਟੀਆਂ ਉਹਨਾਂ ਵਿੱਚ ਭਰ ਲੈਣੀ ਹੈ। ਭਰਨ ਤੋਂ ਬਾਅਦ ਜਿਹੜੇ ਆਪਣੇ ਹੈਗੇ ਜੀ ਕਰੇਲਿਆਂ ਦੇ ਬੀਜ, ਇਹਨੂੰ ਆਪਾਂ ਕੱਚੀ ਲੱਸੀ ਦੇ ਵਿੱਚ, ਯਾਨੀ ਕਿ ਆਪਾਂ ਇੱਕ ਗਲਾਸ ਦੇ ਵਿੱਚ ਪਾਣੀ ਪਾ ਕੇ ਉਹਦੇ 'ਚ ਦੋ ਕੁ ਚਮਚੇ ਜਿਹੜਾ ਆਪਾਂ ਦੁੱਧ ਪਾ ਲੈਂਦੇ ਹਾਂ ਤਾਂ ਉਹ ਕੱਚੀ ਲੱਸੀ ਬਣ ਜਾਂਦੀ। ਉਹਦੇ ਵਿੱਚ ਜਿਹੜੇ ਆਪਾਂ ਕਰੇਲਿਆਂ ਦੇ ਬੀਜ ਨੇ ਆਪਾਂ ਪੰਦਰਾਂ ਤੋਂ ਵੀਹ ਘੰਟੇ ਲਗਭਗ ਆਪਾਂ ਭਿਉਂ ਕੇ ਰੱਖਣੇ ਨੇ। ਤਾਂ ਉਸ ਤੋਂ ਯਾਨੀ ਕਿ ਵੀਹ ਘੰਟੇ ਆਪਾਂ ਨੂੰ ਭਿਉਣੇ ਜ਼ਰੂਰੀ ਨੇ। ਜਿਹੜੇ ਆਪਣੇ ਕਰੇਲਿਆਂ ਦੇ ਬੀਜ ਨੇ ਉਹਨੂੰ ਭਿਉਂ ਕੇ ਆਪਾਂ ਇਹਨਾਂ ਜਿਹੜੇ ਪੈਕਟਾਂ ਦੇ ਵਿੱਚ ਜਿਹੜੇ ਆਪਾਂ ਲਿਫਾਫੇ ਲੈ ਕੇ ਆਉਣੇ, ਜਿਨ੍ਹਾਂ ਵਿੱਚ ਆਪਾਂ ਮਿੱਟੀ ਭਰਨੀ ਹੈ, ਇਹਨਾਂ ਵਿੱਚ ਆਪਾਂ ਇੱਕ ਇੰਚ ਦੀ ਦੂਰੀ 'ਤੇ ਆਪਾਂ ਡੂੰਘੇ ਲਗਾ ਦੇਣੇ ਨੇ। ਅਤੇ ਜਿਹੜੇ ਆਪਣੇ ਹੈਗੇ ਜੀ ਦੂਜੇ ਬੀਜ, ਕੱਦੂ ਇੱਕ ਆਪਣੇ ਤੋਰੀਆਂ ਨੇ, ਤਾਂ ਘੀਆ ਕੱਦੂ ਹੈ, ਜੋ ਵੀ ਆਪਣੀਆਂ ਹੋਰ ਬੀਜ ਆਪਾਂ ਤੁਸੀਂ ਲਾਉਣਾ ਚਾਹੁੰਦੇ ਤਾਂ ਉਹ ਜਿਹੜੇ ਆਪਣੇ ਬੀਜ ਨੇ ਆਪਾਂ ਪਾਣੀ ਦੇ ਵਿੱਚ ਤਿੰਨ ਚਾਰ ਘੰਟੇ ਭਿਉਂ ਕੇ ਰੱਖਣੇ ਨੇ, ਜਾਂ ਕਿ ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਲੈ ਲੈਣਾ, ਤਾਂ ਉਹਨਾਂ ਵਿੱਚ ਜਿਹੜੇ ਆਪਾਂ ਦੂਜੇ ਬੀਜ ਨੇ ਉਹ ਆਪਾਂ ਸਾਰੇ ਆਪਾਂ ਦੋ ਤੋਂ ਤਿੰਨ ਚਾਰ ਘੰਟੇ ਜਿਹੜੇ ਪਾਣੀ ਵਿੱਚ ਭਿਉਂ ਕੇ ਰੱਖਣੇ। ਤਾਂ ਫਿਰ ਉਸ ਤੋਂ ਬਾਅਦ ਜਿਹੜੇ ਆਪਣੇ ਬੀਜ ਆਪਣੇ ਇਹਨਾਂ ਪੈਕਟਾਂ ਦੇ ਵਿੱਚ ਜਿਹੜੇ ਆਪਾਂ ਤਿਆਰ ਕੀਤੇ ਹੋਏ ਨੇ ਇਹਨਾਂ ਵਿੱਚ ਲਗਾ ਦੇਣੇ। ਅਤੇ ਇਹਨਾਂ ਦਿਨਾਂ ਦੇ ਵਿੱਚ ਕਿਸਾਨ ਵੀਰੋ ਜਿਹੜੇ ਆਪਣੇ ਬੀਜ ਉਗਾਉਣੇ ਬਹੁਤ ਮੁਸ਼ਕਲ ਹੁੰਦੇ ਨੇ, ਜ਼ਿਆਦਾ ਠੰਡ ਪੈਣ ਦੇ ਕਾਰਨ ਇਹਨਾਂ ਨੂੰ ਆਪਾਂ ਪੈਕਟਾਂ ਦੇ ਵਿੱਚ ਬੰਦ ਕਰ ਪੈਕਟਾਂ ਦੇ ਵਿੱਚ ਆਪਾਂ ਮਿੱਟੀ ਪਾ ਕੇ ਉੱਤੋਂ ਬੀਜ ਲਗਾ ਕੇ ਕਿਸੇ ਆਪਾਂ ਜੇਕਰ ਆਪਣੇ ਥੋੜ੍ਹੇ ਜਿਹੇ ਜਿਹੜੇ ਪੈਕਟ ਆਪਾਂ ਘੱਟ ਜਿਵੇਂ ਘਰੇਲੂ ਸਬਜ਼ੀ ਤਿਆਰ ਕਰ ਰਹੇ ਹਾਂ ਤਾਂ ਆਪਾਂ ਕਿਸੇ ਟੋਕਰੇ ਦੇ ਵਿੱਚ ਇਹਨਾਂ ਨੂੰ ਰੱਖ ਕੇ ਉੱਪਰੋਂ ਆਪਾਂ ਲਿਫਾਫੇ ਦੇ ਨਾਲ ਢੱਕ ਕੇ, ਯਾਨੀ ਕਿ ਇਹਨਾਂ ਨੂੰ ਆਪਾਂ ਗਰਮੈਸ਼ ਦੇਣੀ, ਗਰਮੈਸ਼ ਦੇ ਨਾਲ ਹੀ ਜਿਹੜੇ ਆਪਣੇ ਬੀਜ ਜਲਦੀ ਉੱਗਣਗੇ। ਆਪਾਂ ਕਿਸੇ ਲਿਫਾਫੇ ਦੇ ਨਾਲ ਟੋਕਰੇ ਦੇ ਅੰਦਰ ਰੱਖ ਕੇ ਉੱਤੋਂ ਆਪਾਂ ਇਹਨੂੰ ਢੱਕ ਦੇਣਾ, ਜਾਂ ਵੀ ਤਾਂ ਜੋ ਜਿਹੜੀ ਆਪਣੀ ਬਾਹਰੋਂ ਠੰਡੀ ਹਵਾ ਇਹਨਾਂ ਨੂੰ ਨਾ ਲੱਗੇ। ਫਿਰ ਜਿਹੜੇ ਆਪਣੇ ਕਿਸਾਨ ਵੀਰੋ ਜਿਹੜੇ ਆਪਣੇ ਬੀਜ ਜਰਮੀਨੇਸ਼ਨ ਹੋਣਗੇ। ਜੇਕਰ ਆਪਾਂ ਬੀਜ ਲਗਾ ਕੇ ਸਿੱਧੇ ਰੱਖ ਦਿੰਦੇ ਹਾਂ ਤਾਂ ਜਿਹੜੇ ਆਪਣੇ ਬੀਜ ਜਰਮੀਨੇਸ਼ਨ ਬਹੁਤ ਘੱਟ ਹੁੰਦੇ ਨੇ, ਕਿਉਂਕਿ ਜ਼ਿਆਦਾ ਠੰਡ ਪੈਣ ਦੇ ਕਾਰਨ। ਇਹਨੂੰ ਆਪਾਂ ਅੰਦਰ ਵੀ ਰੱਖ ਸਕਦੇ ਹਾਂ, ਉੱਪਰੋਂ ਲਿਫਾਫੇ ਨਾਲ ਢੱਕ ਕੇ ਰੱਖਣਾ ਕਿ ਜਿਹੜੀ ਬਾਹਰੋਂ ਠੰਡ ਨਾ ਲੱਗੇ, ਯਾਨੀ ਕਿ ਇਹਨਾਂ ਨੂੰ ਗਰਮੈਸ਼ ਹੋਣੀ ਚਾਹੀਦੀ ਹੈ। ਗਰਮੈਸ਼ ਜੇਕਰ ਆਵੇਗੀ ਬੀਜਾਂ ਨੂੰ ਤਾਂ ਤਾਂ ਹੀ ਜਿਹੜਾ ਆਪਣੇ ਵਧੀਆ ਪ੍ਰੋਪਰ ਤਰੀਕੇ ਨਾਲ ਜਿਹੜੇ ਆਪਣੇ ਬੀਜ ਆਪਾਂ ਲਗਾਏ ਨੇ, ਆਪਣੇ ਪ੍ਰੋਪਰ ਤਰੀਕੇ ਨਾਲ ਜਿਹੜੇ ਬੀਜ ਜਰਮੀਨੇਸ਼ਨ ਹੋਣਗੇ, ਤਾਂ ਆਪਾਂ ਅੱਗੇ ਜਾ ਕੇ ਫਿਰ ਆਪਾਂ ਉਹਨਾਂ ਤੋਂ ਫਲ ਲੈ ਸਕਦੇ ਹਾਂ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।